ਇਹ ਦੱਸੋ, ਜਿਸ ਤਰ੍ਹਾਂ ਦੀ ਹੁਣ ਸਰਕਾਰ ਹੈ, ਕੀ ਤੁਹਾਡੀ ਜ਼ਿੰਦਗੀ ਵਿੱਚ ਪਹਿਲਾਂ ਵੀ ਕਦੇ ਕੋਈ ਇਸ ਤਰ੍ਹਾਂ ਦੀ ਸਰਕਾਰ ਆਈ ਹੈ?
ਹਾਂ, 3-400 ਸਾਲ ਪਹਿਲਾਂ ਵਕੀਲ ਸਾਹਿਬ ਮੁਗਲਾਂ ਦੀ ਸਰਕਾਰ ਆਈ ਸੀ।
ਹਾਂ,
ਉਹਨਾਂ ਨੇ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਤੇ ਸੀ, ਜੋ ਬੜੇ ਤਸੀਹੇ ਦਿੰਦੇ ਸੀ, ਚੌਂਕ 'ਚ ਖੜਾ ਕੇ ਤਸੀਹੇ ਦਿੰਦੇ ਸੀ, ਜੋ ਕਰਦੇ ਸੀ ਸਾਹਮਣੇ ਕਰਦੇ ਸੀ। ਪਰ ਜਿਹੜੀ ਇਹ ਸਰਕਾਰ ਆ, ਇਹ ਤਾਂ ਪਿੱਠ ਪਿੱਛੇ ਕਰਦੇ ਆ, ਦੂਜੇ ਦੇ ਮੋਢੇ ਤੇ ਧਰ ਕੇ ਗੋਲੀ ਚਲਾਉਂਦੇ ਆ।
ਜਿਹੜੀ ਮੁਗਲਾਂ ਦੀ ਸਰਕਾਰ ਸੀ ਇਹ ਸ਼ਰੇਆਮ ਤਸੀਹੇ ਦਿੰਦੀ ਸੀ, ਪਰ ਇਹ ਤਸੀਹੇ ਹੋਰ ਤਰੀਕੇ ਨਾਲ ਦਿੰਦੇ ਨੇ, ਮਹਿੰਗਾਈ ਵਧਾ ਦਿੰਦੇ ਨੇ, ਫਸਲਾਂ ਦੇ ਭਾਅ ਨਹੀਂ ਦਿੰਦੇ, ਇਸੇ ਕਰਕੇ ਲੋਕ ਖੁਦਕਸ਼ੀਆਂ ਕਰ ਰਹੇ ਨੇ। ਕੋਈ ਹੋਰ ਸੀਕ੍ਰੇਟ ਗੱਲ ਦੱਸੋ।
ਇੱਕ ਹੋਰ ਸੀਕ੍ਰੇਟ ਗੱਲ ਦੱਸਦਾ, ਇਹਦੀ ਧਰਮਰਾਜ ਨਾਲ ਸਿੱਧੀ ਗੱਲ ਹੈ, ਤਾਂਹੀਓ ਤਾਂ ਮਰਦਾ ਨਹੀਂ।
ਸਦੀਆਂ ਪਹਿਲਾਂ ਵੀ ਬਾਬਰ ਲੁੱਟਦਾ ਆਇਆ ਤੇ ਅੱਜ ਵੀ ਲੁੱਟ ਰਿਹਾ, ਤੇ ਅੱਜ ਵੀ ਧਰਮ ਦੇ ਨਾਂ ਤੇ ਦੰਗੇ ਕਰਵਾ ਰਿਹਾ। ਸੋ ਬਾਬਰ ਤਾਂ ਸਾਰੇ ਦਰਸ਼ਕ ਸਮਝ ਗਏ ਨੇ। ਯਾਰ ਇਹ ਨਾਦਰ ਸ਼ਾਹ ਕੌਣ ਸੀ?
ਉਹਦਾ ਮੁੰਡਾ। ਧਰਮਰਾਜ ਨੇ ਇਹ ਗੱਲ ਕਹੀ ਸੀ, ਕਹਿੰਦਾ ਇੱਕ ਨੰਬਰ ਦਾ ਗੱਪੀ ਹੋਊ, ਐਡੇ ਐਡੇ ਗੱਪ ਮਾਰਿਆ ਕਰੂ, ਤੁਹਾਡਾ ਪ੍ਰਧਾਨ ਮੰਤਰੀ ਦਾ ਕੁਛ ਵੀ ਨਹੀਂ, ਚੋਟੀ ਦੀ ਫੀਮ ਖਾਇਆ ਕਰੂ, ਅਮਲੀ ਭੰਗੀ ਹੋਊਗਾ, ਕੋਈ ਇਹਨੂੰ ਗੱਪੀ ਦੇ ਨਾਂ ਨਾ ਜਾਣਿਆ ਕਰੂ, ਕੋਈ ਇਹਨੂੰ ਅਮਲੀ ਦੇ ਨਾਂ ਨਾ ਜਾਣਿਆ ਕਰੂ, ਹੋਰ ਤਾਂ ਹੋਰ ਆਪਦੇ ਸਕੇ ਪਿਓ ਨੂੰ ਮੇਰੇ ਪਿਤਾ ਸਮਾਨ ਕਹਿ ਦਿਆ ਕਰੂ। ਹਰ ਇੱਕ ਚੀਜ਼ 'ਚ ਇਹਦਾ ਹਿੱਸਾ ਹੋਊ, ਹਰ ਇੱਕ ਛਾਈ ਦੇ ਵਿੱਚ ਇਹਦਾ ਹਿੱਸਾ ਹੋਊ। ਹੋਰ ਤਾਂ ਹੋਰ ਜੇ ਗੋਲ ਗੱਪਿਆਂ ਵਾਲੀ ਦੁਕਾਨ ਮਾੜੀ ਜਿਹੀ ਚੱਲਦੀ ਹੋਵੇ, ਉਹ 'ਚ ਹਿੱਸਾ ਪਾ ਲੂਗਾ, ਹੋਰ ਵੀ ਪਰਲੋਕ ਦੇ ਵਿੱਚ ਵੀ ਹਿੱਸਾ ਪਾਉਣ ਨੂੰ ਫਿਰੂਗਾ।
ਅੱਛਾ।
ਹਾਂ।